ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੱਬਾ ਲੰਡਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦੇ, ਤਹਿਸੀਲ ਵੀ ਫਿਰੋਜ਼ਪੁਰ ਪੈਂਦੀ ਹੈ। ਇਹ ਵੀਰਾਂ ਨੇ ਘਰ ਦੇ ਪਸ਼ੂ ਹੈ ਜੀ, ਕੋਈ ਵਪਾਰ ਨਹੀਂ ਕਰਦੇ, ਇੱਕੋ ਗਾਂ ਸੇਲ ਹੈ ਵੀਰਾਂ ਕੋਲ। ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ ਇਹਦਾ ਪ੍ਰਾਈਸ ਕੀ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਚਲੋ ਵਪਾਰ ਤਾਂ ਆਪਾਂ ਕਰਦੇ ਨੇ।
ਹਾਂਜੀ ਹਾਂਜੀ। ਵਪਾਰ ਇੱਕੋ ਗਾਂ ਜੀ।
ਇੱਕੋ ਗਾਂ ਹੈ ਜੀ? ਗੱਭਣਾ ਜੀ?
ਹਾਂਜੀ, ਗੱਭਣ ਆ, ਇਹਦੇ ਰਹਿੰਦੇ ਆ ਚਾਰ ਪੰਜ ਦਿਨ ਸੂਣ ਤੇ ਜੀ।
ਚਾਰ ਪੰਜ ਦਿਨ ਰਹਿੰਦੇ ਆ।
ਹਾਂਜੀ।
ਤੇ ਬਾਈ ਜੀ ਕਿੰਨਾ ਦੁੱਧ ਕੀਤਾ ਪਿਛਲੇ ਸੂਏ ਨੇ?
ਇਹਦਾ ਦੁੱਧ ਦਿੰਦੀ ਹੈ ਬਾਈ ਤੇਈ ਕਿਲੋ, ਸੌਖਾ ਹੈਗਾ ਜੀ।
ਐ ਹੱਸ ਖੇਡ ਕੇ ਪੂਰਾ ਬਾਈ ਕਿਲੋ।
ਹੱਸ ਖੇਡ ਕੇ, ਕਿਉਂਕਿ ਆਪਾਂ ਕਿਉਂਕਿ ਘਰੇ ਕਿੰਨਾ ਕੁ ਆਪਾਂ ਉਹਨਾਂ ਕੁ ਆਪਾਂ ਪਾ ਲੈਂਦੇ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ।
ਜਿਹੜੇ ਬੰਦੇ ਨੂੰ ਜਿਵੇਂ ਦੁੱਧ, ਜਿਵੇਂ ਡੇਅਰੀ ਡੂਰੀ ਜਿਵੇਂ ਉਹ ਉਹ ਤਾਂ ਵੱਧ ਕਰ ਲਊ, ਆਪਾਂ ਨਾਰਮਲ ਖੁਰਾਕ ਆ।
ਹਾਂਜੀ, ਬਸ ਆਪਾਂ ਨੋਰਮਲ ਖੁਰਾਕ ਦੇ। ਠੀਕ ਹੈ ਜੀ। ਐ ਕੀ ਸੂਆ ਕਿੰਨਾ ਸੂਣੀ ਜੀ?
ਸੂਏ ਬਾਈ ਇਹ ਚੌਥੇ ਸੂਏ ਆ ਬਾਈ ਜੀ।
ਅੱਛਾ, ਚੌਥਾ ਸੂਆ ਸੂਣੀ ਆ। ਠੀਕ ਆ, ਚੌਥਾ ਐ ਕੀ ਸੂਆ ਸੂਣੀ ਹੈ ਨਾ।
ਹਾਂਜੀ ਹਾਂਜੀ
ਠੀਕ ਆ। ਤੇ ਖੋਲੀਏ ਬਾਈ ਜੀ ਫਿਰ ਆਪਾਂ ਨੂੰ ਖੋਲੋ।
ਹਾਂਜੀ
ਲਓ ਜੀ ਦੇਖੋ, ਤੇ ਚੰਗਾ ਟਿੱਕਾ ਟੁਕਾ ਬਣਾਇਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਹਦੇ ਭਰਿਆ ਵਾ ਮੇਰੇ ਸਾਹ ਜਰਸੀ ਦਾ ਕਿ ਸਾਹੀਵਾਲ ਦਾ ਭਰਿਆ ਵਾ।
ਅੱਛਾ ਜਰਸੀ ਸਾਹੀਵਾਲ ਭਰਿਆ, ਠੀਕ, ਚੰਗਾ ਹੀ ਭਰਾਇਆ ਹੋਊ। ਗਾਂ ਸੋਹਣੀ ਆ, ਵੱਡੀ ਵਹਿੜ ਆ ਜੀ। ਤੇ ਦੇਖੋ ਕਿੰਨੇ ਟਾਈਮ ਲਾਊਗੀ ਜੀ ਹਜੇ?
ਅਜੇ ਲੈ ਇਹ ਲੈ ਜਾਣੇ ਪੰਜ ਛੇ ਦਿਨ।
ਪੰਜ ਛੇ ਤਾਂ ਲੈ ਜਾਣੇ ਵਹਿੜ ਨੇ। ਤੇ ਦੇਖੋ ਆ ਜਾਓ, ਆ ਜਾਓ। ਲਿਆਓ। ਚੁਆ ਪਸਮਾ ਬਿਲਕੁਲ ਵਧੀਆ ਹੈ ਬਾਈ ਜੀ, ਚੁਆ ਜੂ ਬਿਲਕੁਲ ਵਧੀਆ।
ਹਾਂਜੀ ਹਾਂਜੀ ਬਾਈ, ਜਮਾ ਸੀਲ ਹੈ ਬਾਈ।
ਠੀਕ ਹੈ, ਲਿਆਓ ਵੀਰ ਜੀ, ਲਿਆਓ ਲਿਆਓ ਲਿਆਓ, ਆ ਜਾਓ ਆ ਜਾਓ, ਉੱਥੇ ਲੈ ਚਲੋ ਕਿੱਲੇ ਦੀ। ਬਸ ਠੀਕ ਆ। ਅੱਛਾ ਬੈਠ ਜਾਓ, ਤਿਆਰ ਹੋ ਗਈ ਹਜੇ ਤਾਂ ਟਾਈਮ ਪਿਆ ਬਾਈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਂਜੀ ਬਾਈ ਜੀ ਫਿਰ ਬੋਲੀਏ ਕੀਮਤ ਫਿਰ ਇਹਦੀ।
ਠੀਕ ਹੈ ਬਾਈ ਜੀ, ਠੀਕ। ਇਹਦੀ ਕੀਮਤ ਬਾਈ ਜੀ ਐਵੇਂ ਵੀ ਆਪਾਂ ਤਾਂ ਹੈ ਵਿੱਚ ਨਹੀਂ, ਆਪਾਂ ਮੰਗ ਲਈਏ ਲੱਖ ਮੰਗ ਲਈਏ, ਆਪਾਂ ਵੀ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂ, ਪੈਂਹਠ ਹਜ਼ਾਰ ਦੀ ਛੋੜ ਕਰ ਦੋਗੇ ਵਿੱਚੋਂ?
ਹਾਂ ਪੈਂ ਨਹੀਂ ਛੋੜ ਕੋਈ ਨਹੀਂ, ਪੈਂਹਠ ਹਜ਼ਾਰ ਹੀ ਮੰਗਿਆ ਤੇ ਪੈਂਹਠ ਹੀ ਆਪਾਂ ਕੋਈ ਚੱਲ ਮਾੜਾ ਮੋਟਾ ਕੋਈ ਮਾਣ ਤਾਣ ਭਲਾ ਕਰ ਦਈਏ।
ਸੌ ਦੋ ਸੌ ਪੰਜ ਸੌ ਕਰ ਦੋਗੇ।
ਹਾਂਜੀ ਹਾਂਜੀ।
ਚਲੋ ਠੀਕ ਆ, ਬੋਲੋ ਨੰਬਰ ਫਿਰ ਆਪਣਾ।
ਆਪਣਾ ਹੈਗਾ ਚੁਰਾਨਵੇਂ ਇੱਕ ਤਿਹੱਤਰ ਇਕੱਤੀ ਜ਼ੀਰੋ ਚੌਂਹਠ, ਪਿੰਡ ਪੰਬਾ ਲੰਡਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ, ਜ਼ਿਲ੍ਹਾ ਫਿਰੋਜ਼ਪੁਰ। ਸਤਿ ਸ਼੍ਰੀ ਅਕਾਲ।